ਬਿਲਕੁਲ ਠੀਕ ਆ।
ਪ੍ਰਧਾਨ ਜੀ, ਇਹਦੇ ਕਾਰਵਾਈ ਦੱਸੋ ਕਦੋਂ ਹੋਊਗੀ?
ਨਹੀਂ, ਮੈਂ ਨਹੀਂ ਕਰਾਉਣੀ।
ਪ੍ਰਧਾਨ ਨੇ ਕਰਵਾਉਣੀ ਆ, ਆਪਾਂ ਬੈਠੇ
ਤੁਸੀਂ ਮੈਨੂੰ ਕੰਪਲੇਂਟ ਕਰ ਦਿੱਤੀ ਆ।
ਨਾ ਨਾ ਨਾ, ਜੋ ਵੀ ਜਵਾਬ
ਹਾਂ, ਬੰਦਿਆਂ ਨਾਲ ਗੱਲ ਕਰਨੀ ਆ, ਜੋ ਹੱਥੋਂ ਬਾਈ ਨਹੀਂ ਕਰਨੀ।
ਹੱਥੋਂ ਬਾਈ ਨਹੀਂ ਕਰ ਰਿਹਾ ਦੀ ਗੱਲ ਕਰੋ ਯਾਰ।
ਜੋ ਵੀ ਜਵਾਬ ਹੈ।
ਸ਼ਾਇਦ ਪਹਿਲਾਂ ਹੀ ਪ੍ਰਧਾਨ ਹੋਊਗਾ ਵੀ ਜਿਹਨੂੰ ਉਹ- ਉਹਦੇ ਹਾਊਸ 'ਚ ਉਹਦੇ ਖਿਲਾਫ ਇੱਕ ਸ਼ਿਕਾਇਤ ਇਹੋ ਜਿਹੀ ਕੀਤੀ ਜਾਊਗੀ ਠੱਗੀ ਦੀ।
ਕਿੰਨੇ ਦਾ ਘਪਲਾ?
ਤਿੰਨ ਲੱਖ ਸਤਾਰਾਂ ਹਜ਼ਾਰ ਦਾ ਘਪਲਾ ਇਹ। ਬਿੱਲ ਦੇ ਵਿੱਚ ਦੇਖੋ, ਜਿਹੜਾ ਬਿੱਲ ਬੁੱਕ ਐਮਬੀ 'ਚ ਚੜਿਆ ਹੋਇਆ, ਉਹਦੇ ਵਿੱਚ ਉਹ ਗਲੀ ਡਿਸਮੈਂਟਲਿੰਗ ਵੀ ਦਿਖਾਈ ਹੋਈ ਆ, ਉਹਦਾ ਮਲਬਾ ਚੁੱਕਣ ਦਾ ਖਰਚਾ ਵੀ ਪਾਇਆ ਹੋਇਆ, ਲਾਲ ਰੋੜੀ ਵੀ ਪਾਈ ਹੋਈ ਆ, ਟਾਈਲਾਂ ਵੀ ਲੱਗੀਆਂ, ਪੈਪਾਂ ਵੀ ਪਈਆਂ ਹੋਈਆਂ ਨੇ, ਪਰ ਇਹ ਗਰਾਊਂਡ ਲੈਵਲ ਤੇ ਕੋਈ ਵੀ ਕੰਮ ਨਹੀਂ ਹੋਇਆ।
ਹਜ਼ਾਰ ਟਨ ਦਾ ਹੋਰ ਰੈਮੀਡੀਏਸ਼ਨ ਕਰਨਾ। ਜਿਹੜਾ ਪੁਰਾਣਾ ਪੁਰਾਣਾ ਰੈਮੀਡੀਏਸ਼ਨ ਹੋਇਆ, ਉਹਦੇ ਵਿੱਚੋਂ ਹਜ਼ਾਰਡਸ ਵੇਸਟ ਨਿਕਲਦਾ, ਪਲਾਸਟਿਕ ਨਿਕਲਦਾ, ਮਿੱਟੀ ਨਿਕਲਦੀ ਆ। ਨਾ ਤਾਂ ਕੋਈ ਲੈਂਡ ਫਿਲਿੰਗ ਹੋਈ ਆ, ਨਾ ਕਿਸੇ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਜਤਿੰਦਰ ਦੇਵਗਨ ਜੀ, ਸਾਬਕਾ ਕੌਂਸਲਰ ਜੀ ਦੇ ਛੋਟੇ ਭਰਾ ਅਤੇ ਮੀਨਾਕਸ਼ੀ ਦੇਵਗਨ ਜੀ, ਜੋ ਮੌਜੂਦਾ ਕੌਂਸਲਰ ਨੇ, ਉਹਨਾਂ ਦੇ ਦੇਵਰ ਜੀ ਦੀ ਵੀ ਪਿਛਲੇ ਕੁਝ ਦਿਨਾਂ ਮ੍ਰਿਤੂ ਹੋਈ। ਮੈਂ ਚਾਹਾਂਗਾ ਇਹਨਾਂ ਸਾਰਿਆਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਤੇ ਵਾਹਿਗੁਰੂ ਤੋਂ ਪ੍ਰਾਰਥਨਾ ਕਰਨ ਲਈ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਬਿਰਾਜੇ। ਦੋ ਮਿੰਟ ਦਾ ਆਪਾਂ ਸਾਰੇ ਮੌਨ ਕਰੀਏ।
ਦੱਸੋ ਵੀ ਵਾਰਡ ਨੰਬਰ ਪੱਚੀ ਦੇ ਵਿੱਚ ਉਹ ਗਲੀ ਬਣੀ ਕਿ ਨਹੀਂ ਬਣੀ?
ਨਹੀਂ ਕਾ ਇਹ ਬਿੱਲ ਬਣਿਆ, ਗਲੀ ਬਣੀ ਹੋ ਆ।
ਕਿਹੜੀ ਗਲੀ ਬਣੀ ਆ?
ਮੈਨੂੰ ਇਹ ਬਾਈ ਉਹਨਾਂ ਨੇ ਕਰਨਾ।
ਠੇਕੇਦਾਰ, ਠੇਕੇਦਾਰ ਐਫੀਡੇਵਿਟ ਦੇ ਰਿਹਾ।
ਬਿਲਕੁਲ। ਮੈਂ ਕਹਿੰਦਾ ਦੇ ਰਿਹਾ, ਦਿੰਦਾ ਹੋਊ।
ਠੇਕੇਦਾਰ ਐਫੀਡੇਵਿਟ ਦੇ ਰਿਹਾ ਵੀ ਮੈਂ ਗਲੀ ਬਣਾਈ ਹੋਣੀ।
ਹਾਂਜੀ। ਨਹੀਂ, ਨਹੀਂ ਬਣਾਈ, ਫਿਰ ਕੰਪਲੇਂਟ ਤਾਂ
ਦਿੱਤੀ ਹੋਈ ਆ ਫੋਟੋ ਤੇ ਐਫੀਡੇਵਿਟ ਦਿੰਦਾ ਕਿਉਂ ਝੂਠੇ ਆ?
ਫਿਰ ਮੈਂ ਕਹਿੰਦਾ ਜੇ ਕਾਰਵਾਈ ਹੋਊਗੀ, ਜੇ ਨਹੀਂ ਹੁੰਦਾ ਕਾਰਵਾਈ।
ਪ੍ਰਧਾਨ ਜੀ, ਠੇਕੇਦਾਰ ਐਫੀਡੇਵਿਟ ਦੇ ਰਿਹਾ।
ਮੈਂ ਕਹਿੰਦਾ ਕਾਰਵਾਈ ਮੈਂ ਕਹਿੰਦਾ ਇਹ ਅਫਸਰ ਦੱਸਣਗੇ, ਇਹ ਸਾਰੇ ਅਫਸਰ ਦੱਸਣਗੇ।
ਮੈਂ ਗਲੀ ਬਣਾਈ ਹੋਣੀ। ਇਹ ਬਿੱਲ ਕਿਵੇਂ ਬਣ ਗਿਆ? ਹੈਲੋ, ਐਮਸੀ ਕਹਿੰਦਾ ਮੈਂ ਕੰਪਲੇਂਟ ਐਮਸੀ
ਮੈਂ ਕਹਿੰਦਾ ਜੀ ਬਿਲਕੁਲ ਠੀਕ ਆ।
ਪ੍ਰਧਾਨ ਜੀ, ਇਹਦੇ ਕਾਰਵਾਈ ਦੱਸੋ ਕਦੋਂ ਹੋਊਗੀ?
ਨਹੀਂ, ਮੈਂ ਨਹੀਂ ਕਰਾਉਣੀ।
ਪ੍ਰਧਾਨ ਨੇ ਕਰਵਾਉਣੀ ਆ, ਆਪਾਂ ਬੈਠੇ ਆਪਾਂ ਨੂੰ
ਤੁਸੀਂ ਮੈਨੂੰ ਕੰਪਲੇਂਟ ਕਰ ਦਿੱਤੀ ਆ। ਤੁਸੀਂ ਮੈਨੂੰ ਕੰਪਲੇਂਟ ਦਿੱਤੀ ਆ। ਆਪਾਂ ਮੈਨੂੰ ਕੰਪਲੇਂਟ ਦਿੱਤੀ ਆ।
ਕੋਈ ਨੌਲੇਜ ਦਾ ਗੱਲ ਨਹੀਂ। ਮੈਂ ਬਿਜਲੀ ਮੀਟਿੰਗ ਤੇ ਮੈਂ ਬਿਜਲੀ ਮੀਟਿੰਗ ਤੇ ਗੱਲ ਕਹੀ ਵੀ ਗਲੀ ਬਣੀ ਨਹੀਂ। ਐਫੀਡੇਵਿਟ ਠੇਕੇਦਾਰ ਦੇ ਰਿਹਾ ਤਾਂ ਕੰਮ ਨਹੀਂ ਕੀਤਾ।
ਪਾਉਣ ਵਾਲੀ ਗੱਲ ਨਹੀਂ, ਤੁਸੀਂ
ਜਵਾਬ ਨਹੀਂ ਪ੍ਰਧਾਨ ਜੀ, ਜਵਾਬ ਚਾਹੀਦਾ ਇਹ ਗੱਲ ਦਾ।
ਜਵਾਬ ਇਹ ਹੈ ਕਿ
ਇਹ ਨਾ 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 ਮੈਂ ਹਾਂ, ਬੰਦਿਆਂ ਨਾਲ ਗੱਲ ਕਰਨੀ ਆ, ਮੈਂ ਹੱਥੋਂ ਪਾਈ ਨਹੀਂ ਕਰਨੀ। ਹੱਥੋਂ ਪਾਈ ਨਹੀਂ ਕਰਨੀ ਗੱਲ ਕਰੋ ਯਾਰ। ਜੋ ਵੀ ਜਵਾਬ ਹੈ ਠੀਕ ਹੈ ਨਾ? ਮੈਂ ਉਹਦੀ ਜਵਾਬ ਮੰਗ ਰਿਹਾ, ਫੋਟੋ ਲਾਉਣਾ ਰਹਿੰਦਾ ਬਾਬਾ ਜੀ। ਨੋ ਨੋ ਨੋ, ਜਿਹੜਾ ਨਜਾਇਜ਼ ਉਹਨਾਂ ਦੇ ਖਿਲਾਫ ਕਾਰਵਾਈ ਕਰਾ ਕੇ ਆਹ ਦੇਖੋ, ਉੱਥੇ ਅਹ, ਗੁਰੂ ਅਮਰਦਾਸ ਮਾਰਕੀਟ ਦੇ ਵਿੱਚ ਕਿੰਗ ਹੋਟਲ ਦੇ ਨਾਲ ਉਹ ਛੇ ਦੁਕਾਨਾਂ ਨਜਾਇਜ਼ ਬਣੀਆਂ, ਕੀ ਨੋਟਿਸ ਦੇ ਕੇ ਉਹਦਾ ਖਤਮ ਹੋ ਜਾਂਦਾ? ਆਹ ਸਪਰਿੰਗ ਡੇ ਸਕੂਲ ਦਾ ਚੱਲਦਾ ਕੰਮ, ਇਹ ਵੀ ਸ਼ਿਕਾਇਤ ਹੋਈ ਆ।
ਉਹ ਵਾਰਡ ਨੰਬਰ ਪੱਚੀ ਦਾ ਰੌਲਾ ਅਸੀਂ ਪਿਛਲੀ ਮੀਟਿੰਗ 'ਚ ਵੀ ਚੱਕਿਆ ਸੀਗਾ, ਪਰ ਕਾਰਵਾਈ ਕੋਈ ਨਹੀਂ ਹੋ ਰਹੀ ਕਿਉਂਕਿ ਇਹ ਸਾਰਿਆਂ ਦੀ ਮਿਲੀ ਭੁਗਤ ਨਾਲ ਠੱਗੀ ਹੋਈ ਆ। ਔਰ ਮੈਂ ਅੱਜ ਉਸ ਠੱਗੀ ਦੇ ਸਬੂਤ ਲੈ ਕੇ ਹਾਊਸ 'ਚ ਆਇਆ ਸੀ। ਪ੍ਰਧਾਨ ਜੀ ਨੇ ਸਾਡੀ ਗੱਲ ਸੁਣਨ ਨੂੰ ਥੋੜ੍ਹਾ ਜਿਹਾ ਦਿਲਚਸਪੀ ਨਹੀਂ ਦਿਖਾਈ ਕਿਉਂਕਿ ਠੇਕੇਦਾਰ ਦਾ ਐਫੀਡੈਵਿਟ ਇਹਨਾਂ ਦੇ ਖਿਲਾਫ ਹੈ। ਠੇਕੇਦਾਰ ਕਹਿੰਦਾ ਮੈਂ ਗਲੀ ਬਣਾਈ ਉਹ ਨਹੀਂ, ਉਹਨੇ ਐਫੀਡੈਵਿਟ ਦਿੱਤਾ ਹੋਇਆ। ਦੇਖੋ, ਉਹਨੇ ਐਫੀਡੈਵਿਟ ਦਿੱਤਾ ਕਿ ਮੈਂ ਗਲੀ ਬਣਾਈ ਨਹੀਂ, ਇਹ ਗਲਤ ਢੰਗ ਨਾਲ ਬਿੱਲ ਬਣਾ ਕੇ ਮੇਰੇ ਅਕਾਊਂਟ 'ਚੋਂ ਪੈਸੇ ਕਢਾਏ ਗਏ। ਇਹ ਸੱਚਾਈ ਵੀ ਹੈ। ਦੂਜਾ, ਕੌਂਸਲਰ ਦੀ ਵੀ ਇੱਕ ਸ਼ਿਕਾਇਤ ਹੈ ਵੀ ਮੇਰੇ ਵਾਰਡ 'ਚ ਇਹ ਗਲੀ ਬਣੀ ਹੋ ਨਹੀਂ। ਇਹ ਘਪਲਾ ਨਹੀਂ ਤਾਂ ਹੋਰ ਕੀ ਹੈ? ਹੋਰ ਕੀ ਸਬੂਤ ਚਾਹੀਦਾ? ਇੱਕ ਠੇਕੇਦਾਰ ਕਹਿ ਰਿਹਾ, ਕੌਂਸਲਰ ਕਹਿ ਰਿਹਾ, ਪ੍ਰਧਾਨ ਜੀ ਫੇਰ ਵੀ ਕਹਿ ਰਹੇ ਨੇ ਅਸੀਂ ਕਾਨੂੰਨਾਂ ਮੁਤਾਬਕ ਕੰਮ ਕੀਤਾ।
ਹਾਊਸ 'ਚ ਸੁਣਵਾਈ ਨਹੀਂ ਹੋਈ ਤਾਂ ਅੱਗੇ ਕੀ ਸਟੈਪ ਚੱਕੋਗੇ?
ਦੇਖੋ, ਇਹਦੀ ਦੇਸੀ ਵਿਜੀਲੈਂਸ ਨੂੰ, ਹੋਰ ਜਿੰਨੇ ਵੀ ਸਾਡੇ ਡਿਪਾਰਟਮੈਂਟ ਨੇ, ਉਹਨਾਂ ਨੂੰ ਇਹਦੀ ਸ਼ਿਕਾਇਤ ਕੀਤੀ ਜਾਊਗੀ। ਅੱਜ ਅਸੀਂ ਪ੍ਰਧਾਨ ਜੀ ਦੇ ਕਹਿਣ ਮੁਤਾਬਕ ਪ੍ਰਧਾਨ ਜੀ ਨੂੰ ਵੀ ਲਿਖਤ ਸ਼ਿਕਾਇਤ ਦੇਤੀ ਕਿ ਪ੍ਰਧਾਨ ਜੀ, ਇਹ ਸ਼ਾਇਦ ਪਹਿਲਾਂ ਹੀ ਪ੍ਰਧਾਨ ਹੋਊਗਾ ਵੀ ਜਿਹਨੂੰ ਉਹ- ਉਹਦੇ ਹਾਊਸ 'ਚ ਉਹਦੇ ਖਿਲਾਫ ਇੱਕ ਸ਼ਿਕਾਇਤ ਇਹੋ ਜਿਹੀ ਕੀਤੀ ਜਾਊਗੀ ਠੱਗੀ ਦੀ।
ਕਿੰਨੇ ਦਾ ਘਪਲਾ ਜੀ ਇਹ?
ਤਿੰਨ ਲੱਖ ਸਤਾਰਾਂ ਹਜ਼ਾਰ ਦਾ ਘਪਲਾ ਇਹ। ਬਿੱਲ ਦੇ ਵਿੱਚ ਦੇਖੋ, ਜਿਹੜਾ ਬਿੱਲ ਬੁੱਕ ਐਮਬੀ 'ਚ ਚੜਿਆ ਹੋਇਆ, ਉਹਦੇ ਵਿੱਚ ਉਹ ਗਲੀ ਡਿਸਮੈਂਟਲਿੰਗ ਵੀ ਦਿਖਾਈ ਹੋਈ ਆ, ਉਹਦਾ ਮਲਬਾ ਚੁੱਕਣ ਦਾ ਖਰਚਾ ਵੀ ਪਾਇਆ ਹੋਇਆ, ਲਾਲ ਰੋੜੀ ਵੀ ਪਾਈ ਹੋਈ ਆ, ਟਾਈਲਾਂ ਵੀ ਲੱਗੀਆਂ, ਪੈਪਾਂ ਵੀ ਪਈਆਂ ਹੋਈਆਂ ਨੇ, ਪਰ ਇਹ ਗਰਾਊਂਡ ਲੈਵਲ ਤੇ ਕੋਈ ਵੀ ਕੰਮ ਨਹੀਂ ਹੋਇਆ ਹੋਇਆ। ਹੁਣ ਮੈਂ ਤਾਂ ਖੰਨਾ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਨਗਰ ਕੌਂਸਲ 'ਚ ਬਹੁਤ ਵੱਡੇ ਪੱਧਰ ਤੇ ਘਪਲੇਬਾਜ਼ੀ ਹੁੰਦੀ ਆ। ਇਹ ਘਪਲਾ ਫੜਿਆ ਗਿਆ, ਉਜਾਗਰ ਹੋ ਗਿਆ, ਹੋਰ ਪਤਾ ਨਹੀਂ ਕਿੰਨੇ ਕੁ ਘਪਲੇ ਹੁੰਦੇ ਹੋਣਗੇ। ਮੈਂ ਤਾਂ ਇਹੀ ਅਪੀਲ ਕਰੂੰਗਾ ਵੀ ਜਿੱਥੇ ਗਲਤ ਘਪਲੇ ਹੋਏ ਤੇ ਚਾਹੇ ਸਾਡੇ ਉਹ ਕੌਂਸਲ ਸਾਥੀ ਨੇ, ਸਾਰਿਆਂ ਨੂੰ ਇਹਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ। ਤੇ ਧੰਨਵਾਦ।
ਇਹ ਜਿਹੜਾ ਕੂੜੇ ਦਾ ਜੀ ਰੈਮੀਡੀਏਸ਼ਨ ਦਾ ਟੈਂਡਰ ਆ, ਉਹ ਰੈਮੀਡੀਏਸ਼ਨ ਦਾ ਟੈਂਡਰ ਪਹਿਲਾਂ ਤਾਂ ਬਹੁਤ ਹੀ ਮੰਦਭਾਗੀ ਗੱਲ ਆ, ਇਹਨਾਂ ਨੂੰ ਇਹੀ ਨਹੀਂ ਪਤਾ ਰੈਮੀਡੀਏਸ਼ਨ ਹੁੰਦਾ ਕੀ ਹੈ। ਮਾਨਯੋਗ ਪ੍ਰਧਾਨ ਜੀ ਜਿਹੜੀ ਸੀਟ ਤੇ ਉਹਨਾਂ ਨੂੰ ਦੱਸਣਾ ਬਣਦਾ ਸੀ ਰੈਮੀਡੀਏਸ਼ਨ ਕੀ ਹੁੰਦਾ, ਅਫਸਰ ਸਾਹਿਬਾਨ ਹੈ ਨਹੀਂ। ਉਹ ਟੋਟਲ ਉੱਥੇ ਸਕੈਮ ਹੋ ਰਿਹਾ। ਮੈਂ ਕੰਡਾ ਪਰਚੀਆਂ ਮੇਰੇ ਕੋਲ ਨੇ, ਇੱਕ ਦਿਨ ਦੇ ਵਿੱਚ ਹੀ ਟੋਟਲ ਕੰਡਾ ਪਰਚੀਆਂ ਕੱਢਦੇ, ਮੈਂ ਤੁਹਾਨੂੰ WhatsApp ਕਰ ਦੂੰਗਾ, ਇਹ ਤੇ ਕਲੀਅਰ ਨਹੀਂ ਹੈਗਾ। ਸੇਮ ਡੇ ਦੇ ਵਿੱਚ ਕਦੇ ਵੀ ਕੰਡਾ ਪਰਚੀ ਆਈ ਨਹੀਂ ਨਿਕਲਦੀ ਇੱਕੋ ਪੇਜ।
ਇਹ ਕੰਡਾ ਪਰਚੀਆਂ ਕੱਢੀਆਂ ਗਈਆਂ ਨੇ। ਹੁਣੇ ਕਹਿੰਦੇ ਅਸੀਂ ਸਤਵੰਜਾ ਹਜ਼ਾਰ ਟਨ ਦਾ ਹੋਰ ਰੈਮੀਡੀਏਸ਼ਨ ਕਰਨਾ। ਜਿਹੜਾ ਪੁਰਾਣਾ ਪੁਰਾਣਾ ਰੈਮੀਡੀਏਸ਼ਨ ਹੋਇਆ, ਉਹਦੇ ਵਿੱਚੋਂ ਹਜ਼ਾਰਡਸ ਵੇਸਟ ਨਿਕਲਦਾ, ਪਲਾਸਟਿਕ ਨਿਕਲਦਾ, ਮਿੱਟੀ ਨਿਕਲਦੀ ਆ। ਨਾ ਤਾਂ ਕੋਈ ਲੈਂਡ ਫਿਲਿੰਗ ਹੋਈ ਆ, ਨਾ ਕਿਸੇ ਪਲਾਸਟਿਕ ਦਾ ਕੋਈ ਬਿੱਲ ਆ। ਜਿਹੜੀ ਉੱਥੇ ਟਰੋਲ ਇਹਨਾਂ ਨੇ ਲਾਈ ਵੀ ਆ, ਟਰੋਲ ਬੈਲਟ ਲਾਈ ਵੀ ਆ, ਟਰੋਲ ਬੈਲਟ ਦੀ ਇਹਨਾਂ ਕੋਲ ਕਪੈਸਿਟੀ ਨਹੀਂ ਪਤਾ ਇਹਨਾਂ ਨੂੰ ਕਿੰਨੀ ਕਪੈਸਿਟੀ ਆ। ਸੋ ਤਿੰਨ ਕਰੋੜ ਤਿਰਾਸੀ ਲੱਖ ਰੁਪਏ ਦੇ ਵਿੱਚੋਂ ਇਹਨਾਂ ਨੇ ਕੁਝ ਪੇਮੈਂਟ ਕਰ ਵੀ ਦਿੱਤੀ ਆ। ਨੌ ਤਰੀਕ ਨੂੰ ਮੈਂ ਇਹਨਾਂ ਨੂੰ ਇੱਕ ਮਾਨਯੋਗ ਈਓ ਸਾਹਿਬ ਨੂੰ ਦੇ ਕੇ ਗਿਆ ਸੀ ਵੀ ਟੋਟਲ ਘਪਲਾ ਹੋ ਰਿਹਾ ਪੜਾਅ ਦੇ ਵਿੱਚ, ਚਾਹੇ ਸਾਰਾ ਮੀਡੀਆ ਜਾ ਕੇ ਦੇਖ ਲਿਓ ਜੀ, ਪੜਾਅ ਦੇ ਵਿੱਚ ਉਵੇਂ ਹੀ ਪਈ ਆ, ਵਿੱਚੇ ਪਲਾਸਟਿਕ ਪਈ ਆ, ਲੈਂਡ ਫਿਲਿੰਗ ਕੋਈ ਨਹੀਂ, ਇਹ ਵੀ ਨਹੀਂ ਪਤਾ ਉਹ 'ਚ ਕੋਈ ਹਜ਼ਾਰਡਸ ਨਾ ਆ ਗਿਆ ਹੋਵੇ। ਸੋ ਟੋਟਲ ਦਾ ਟੋਟਲ ਉਹ ਘਪਲਾ ਜਾ ਰਿਹਾ। ਅੱਜ ਫੇਰ ਦੁਬਾਰਾ ਪ੍ਰੈਸ਼ਰਾਈਜ਼ ਕਰਕੇ ਮੀਟਿੰਗ ਰੱਖ ਕੇ ਉਹਨੂੰ ਪਾਸ ਕਰਾਉਣ ਦੀ ਕੋਸ਼ਿਸ਼ ਕੀਤੀ ਗਈ। ਅਸੀਂ ਰੋਕਿਆ ਵੀ ਸ਼ਹਿਰ ਦਾ ਪੈਸਾ ਬਚ ਸਕੇ। ਡੰਪ ਦੇ ਉੱਤੇ ਬਿਲਕੁਲ ਵੀ ਕੋਈ ਜਗ੍ਹਾ ਨਹੀਂ ਖਾਲੀ ਹੋਈ ਵੀ ਜਿਹੜੇ ਜਗ੍ਹਾ ਖਾਲੀ ਹੋ ਜਾਵੇ, ਕੂੜਾ ਰੈਮੀਡੇਸ਼ਨ ਹੋਇਆ, ਉੱਥੋਂ ਸਪੇਸ ਤਾਂ ਖਾਲੀ ਹੋਵੇ, ਕੁਝ ਵੀ ਨਹੀਂ ਹੈਗਾ, ਨਥਿੰਗ। ਉਹ ਟੋਟਲ ਘਪਲਾ ਤੇ ਸਕੈਮ ਚੱਲ ਰਿਹਾ। ਆਹ ਚੀਜ਼ ਹੋਈ ਹੈ। ਮੈਂ ਇਹਦੇ ਬਾਰੇ ਕਿਹਾ ਸੀ ਵੀ ਆਪਾਂ ਐਵੇਂ ਗਲਤ ਮਤੇ ਨਾ ਲੈ ਕੇ ਆਈਏ। ਜਿਹੜਾ
ਨਹੀਂ, ਵੱਡੀ ਰਕਮ ਹੈ ਜਿਹੜੀ ਪਹਿਲਾਂ ਹੀ ਪੇਮੈਂਟ ਹੋ ਗਈ ਹੈ, ਕੋਈ ਵਿਜੀਲੈਂਸ ਵਗੈਰਾ ਨੂੰ ਸ਼ਿਕਾਇਤ ਇਹਦੀ ਕਰੋਗੇ?
ਇਹ ਬਿਲਕੁਲ ਜੀ, ਪਹਿਲਾਂ ਮਾਣਯੋਗ ਮੰਤਰੀ ਸਾਹਿਬ ਦੇ ਲਿਆ ਜੀ ਉਹਨਾਂ ਦੀ ਨੌਲੇਜ ਦੇ ਵਿੱਚ, ਉਹ ਤੋਂ ਬਾਅਦ ਵਿਜੀਲੈਂਸ ਕੰਪਲੀਟ ਕੀਤੀ ਜਾਊਗੀ, ਕਿਉਂਕਿ ਸਾਰੇ ਤੱਥ ਸਾਰੇ ਪ੍ਰੂਫ ਹੈਗੇ ਨੇ। ਮਿੱਟੀ ਪੜਾਅ ਦੇ ਵਿੱਚ ਪਈ ਆ, ਉਹਨਾਂ ਨੇ ਸਿੱਟੀ ਵੀ, ਕੁਝ ਵੀ ਨਹੀਂ ਉੱਥੇ ਹੋਇਆ, ਕੋਈ ਰੈਮੀਡੇਸ਼ਨ ਨਹੀਂ ਹੋਈ, ਕੁਝ ਨਹੀਂ ਹੋਇਆ। ਉਹਦੇ ਨਾਂ ਦੇ ਉੱਤੇ ਨਜਾਇਜ਼ ਅਫਸਰਸ਼ਾਹੀ ਪੈਸਾ ਦੇ ਰਹੀ ਆ। ਪ੍ਰਧਾਨ ਜੀ ਨੂੰ ਵੀ ਕਿਹਾ ਸੀ ਤੁਹਾਡੇ ਕਾਊਂਟਰ ਸਾਈਨ ਨੇ, ਤੁਸੀਂ ਇਸ ਸੀਟ ਦੇ ਹੱਕਦਾਰ ਹੋ, ਤੁਸੀਂ ਦੇਖਣਾ ਤਾਂ ਹੈ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਉੱਥੇ ਇਹੋ ਜਿਹਾ ਕੁਝ ਨਹੀਂ ਹੈਗਾ, ਕੋਈ ਰੈਮੀਡੇਸ਼ਨ ਨਹੀਂ, ਉੱਥੇ ਵੀ ਜਗ੍ਹਾ ਖਾਲੀ ਨਹੀਂ। ਹੁਣ ਜਾਣ ਕੇ ਪ੍ਰੈਸ਼ਰਾਈਜ਼ ਕਰਕੇ ਸਤਵੰਜਾ ਹਜ਼ਾਰ ਟਨ ਦਾ ਹੋਰ ਨਗਰ ਕੌਂਸਲ ਤੇ ਵਜਨ ਪਾਇਆ ਜਾ ਰਿਹਾ ਵੀ ਉਹ ਵੀ ਪੈਸੇ ਦਵਾਏ ਜਾਣ। ਸੋ ਕੰਪਨੀ ਦਾ ਕੰਮ ਚੈੱਕ ਕੀਤਾ ਵੀ ਟੋਟਲੀ ਉਹਨੂੰ ਬਲੈਕ ਲਿਸਟ ਕਰਨ ਵਾਲੀ ਹੈ। ਸ਼ਹਿਰ ਦਾ ਪੈਸਾ ਖਰਾਬ ਹੋ ਰਿਹਾ। ਧੰਨਵਾਦ।